ਸਭ ਤੋਂ ਪਹਿਲਾਂ ਆਪਾਂ ਜੇ ਤੁਹਾਡੇ ਗੱਲ ਕਰੀਏ, ਤੁਸੀਂ ਇੱਕ ਸਫਲ ਖਿਡਾਰੀ, ਉਸ ਤੋਂ ਬਾਅਦ ਇੱਕ ਸਫਲ ਲੇਖਕ, ਇਹ ਸਫ਼ਰ ਕਿੱਦਾਂ ਦਾ ਰਿਹਾ?
ਦੇਖੋ ਰਵਿੰਦਰ ਜੀ, ਮੈਂ ਤਕਰੀਬਨ 10 ਸਾਲ ਦਾ ਸੀ ਜਦੋਂ ਮੈਂ ਆਪਣੀ ਗਰਾਊਂਡ ਨਾਲ ਆਪਣਾ ਰਿਸ਼ਤਾ ਜੋੜ ਲਿਆ ਸੀਗਾ। ਮੈਂ ਬਾਕਸਿੰਗ ਖੇਡਦਾ ਸੀ ਸੁਨਾਮ ਦੇ ਵਿੱਚ। ਤੁਹਾਨੂੰ ਪਤਾ ਹੀ ਹੈ, ਕਿਸੇ ਟਾਈਮ ਸੁਨਾਮ ਨੂੰ ਬਾਕਸਿੰਗ ਦਾ ਮੱਕਾ ਕਿਹਾ ਜਾਂਦਾ ਸੀ। ਤਾਂ ਮੈਂ ਮੁੱਕੇਬਾਜ਼ੀ ਖੇਡਣ ਲੱਗਿਆ ਅਤੇ ਮੁੱਕੇਬਾਜ਼ੀ ਖੇਡਦਾ ਖੇਡਦਾ ਮੈਂ ਇੱਧਰ ਆਪਣਾ ਸਰੀਰਕ ਸਿੱਖਿਆ ਅਧਿਆਪਕ ਬਣਨ ਦੀ ਹੋੜ ਵੱਲ ਮੇਰਾ ਜਿਹੜਾ ਹੈਗਾ ਉਹ ਧਿਆਨ ਹੋਇਆ ਅਤੇ ਸਰੀਰਕ ਸਿੱਖਿਆ ਅਧਿਆਪਕ ਬਣਨ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਪੜ੍ਹਨਾ ਵਗੈਰਾ ਸ਼ੁਰੂ ਕੀਤਾ। ਆਪਣਾ ਪ੍ਰਿੰਸੀਪਲ ਸਰਵਨ ਸਿੰਘ ਦੀਆਂ ਕਿਤਾਬਾਂ ਜਾਂ ਹੋਰ ਖੇਡ ਲੇਖ ਜਿਹੜੇ ਅਖਬਾਰਾਂ ਦੇ ਵਿੱਚ ਆਉਂਦੇ ਸੀ, ਮੈਂ ਪੜ੍ਹਨੇ ਸ਼ੁਰੂ ਕੀਤੇ। ਤਾਂ ਮੈਨੂੰ ਬੜਾ ਹੀ ਚੰਗਾ ਲੱਗਿਆ ਕਿ ਖੇਡ ਵਾਤਾਵਰਨ ਇਉਂ ਵੀ ਪੈਦਾ ਕੀਤਾ ਜਾ ਸਕਦਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਹੈ ਉਹ ਕਿਤਾਬਾਂ ਨਾਲ ਬਹੁਤ ਘੱਟ ਮੋਹ ਰੱਖਦਾ ਹੈ। ਚਾਹੇ ਨੌਜਵਾਨ ਨੇ, ਚਾਹੇ ਵੱਡੇ ਨੇ, ਚਾਹੇ ਕੋਈ ਆਪਾਂ ਲਗਾ ਲਈਏ ਕਿ ਵੱਡੇ ਬਜ਼ੁਰਗ ਜਾਂ ਹੋਰ ਅਧਿਆਪਕ ਵਗੈਰਾ, ਉਹ ਕਿਤਾਬਾਂ ਦੇ ਨਾਲ ਬਹੁਤ ਘੱਟ ਜਿਹੜਾ ਉਹ ਮੋਹ ਰੱਖਦੇ, ਕਿਉਂਕਿ ਮੋਬਾਈਲ ਨੇ ਕਿਤਾਬਾਂ ਦੀ ਜਗ੍ਹਾ ਲੈ ਲਈ ਹੈ। ਤਾਂ ਮੇਰਾ ਸ਼ੌਂਕ ਜਾਗਿਆ ਕਿ ਆਪਾਂ ਲੇਖ ਲਿਖੀਏ, ਖੇਡ ਲੇਖ ਲਿਖੀਏ। ਪਹਿਲਾਂ ਮੈਂ ਖੇਡ ਲੇਖ ਲਿਖਣੇ ਸ਼ੁਰੂ ਕੀਤੇ ਵੱਖ ਵੱਖ ਅਖਬਾਰਾਂ ਦੇ ਵਿੱਚ ਅਤੇ ਫਿਰ ਮੈਂ ਸੋਚਿਆ ਕਿ ਸਮੇਂ ਸਮੇਂ 'ਤੇ ਜਿਹੜੇ ਖੇਡ ਲੇਖ ਨੇ ਉਹਨਾਂ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਜਾ ਸਕੇ। ਪਹਿਲਾਂ ਮੈਂ ਆਪਣੀ ਖੇਡ ਚਰਚਾ ਨਾਮ ਦੀ ਕਿਤਾਬ ਲਿਖੀ, ਜਿਹਦੇ ਵਿੱਚ ਮੇਰੇ ਵੱਖ ਵੱਖ ਖੇਡ ਲੇਖ ਨੇ 100 ਦੇ ਕਰੀਬ। ਫਿਰ ਮੈਂ ਸੋਚਿਆ ਕਿ ਜਿਹੜਾ ਖੇਡ ਵਾਤਾਵਰਨ ਹੈ ਜਾਂ ਆਪਾਂ ਕਹਿ ਦਈਏ ਨਰਸਰੀ ਹੈ ਖੇਡ, ਉਹ ਸਕੂਲ ਨੇ। ਸੋ ਸਕੂਲਾਂ ਤੋਂ ਮੈਂ ਖੇਡਾਂ ਨੂੰ ਚੇਟਕ ਲਾਉਣਾ ਸਭ ਤੋਂ ਵੱਧ ਜ਼ਰੂਰੀ ਸਮਝਦਾ ਸਕੂਲ ਵਿਦਿਆਰਥੀਆਂ ਤੋਂ। ਤਾਂ ਮੈਂ ਸੈਕਿੰਡ ਆਪਣੀ ਜਿਹੜੀ ਕਿਤਾਬ ਲਿਖੀ ਸਕੂਲ ਅਤੇ ਖੇਡਾਂ, ਤਾਂ ਜੋ ਬੱਚਿਆਂ ਨੂੰ ਮੈਂ ਖੇਡਾਂ ਬਾਰੇ ਦੱਸ ਸਕਾਂ ਔਰ ਖੇਡਾਂ ਨਾਲ ਜੋੜ ਸਕਾਂ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਖੇਡਾਂ ਦੇ ਫਾਇਦੇ ਕੀ ਨੇ, ਖੇਡਾਂ ਰਾਹੀਂ ਅਸੀਂ ਕਿਹੜੇ ਕਿਹੜੇ ਰੁਜ਼ਗਾਰ ਪ੍ਰਾਪਤ ਕਰ ਸਕਦੇ ਹਾਂ, ਕਿਉਂਕਿ ਵਿਦਿਆਰਥੀਆਂ ਨੂੰ ਖੇਡਾਂ ਦੇ ਨਾਲ ਜੋੜਨਾ ਇਸ ਸਮੇਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਅੱਜ ਜੋ ਮਾਹੌਲ ਬਣਦਾ ਜਾ ਰਿਹਾ, ਸਾਡੇ ਬੱਚੇ ਵਿਦਿਆਰਥੀ ਬਹੁਤ ਹੀ ਜਿਹੜਾ ਉਹਨਾਂ ਦਾ ਜਿਹੜਾ ਹੈਲਦੀ ਲਾਈਫ ਸਟਾਈਲ ਹੈ ਬਹੁਤ ਘੱਟ ਹੁੰਦਾ ਜਾ ਰਿਹਾ। ਉਹ ਆਪਣੀ ਸਿਹਤ ਵੱਲ ਬਹੁਤ ਘੱਟ ਧਿਆਨ ਦਿੰਦੇ ਨੇ, ਗਲਤਾਨ ਰਹਿੰਦੇ ਨੇ ਮੋਬਾਈਲ ਦੇ ਵਿੱਚ, ਕੰਪਿਊਟਰ ਦੇ ਵਿੱਚ, ਸਰੀਰਕ ਆਪਣੀਆਂ ਕਿਰਿਆਵਾਂ ਨੂੰ ਬਹੁਤ ਘੱਟ ਪਸੰਦ ਕਰਦੇ ਨੇ, ਕਮਰੇ ਦੇ ਵਿੱਚ ਹੀ ਰਹਿ ਕੇ ਮੋਬਾਈਲ ਦੇ ਨਾਲ ਜੁੜੇ ਰਹਿਣਾ। ਤਾਂ ਮੈਂ ਸੋਚਿਆ ਕਿ ਸਕੂਲ ਵਿਦਿਆਰਥੀਆਂ ਲਈ ਕਿਤਾਬ ਲਿਖਾਂ, ਤਾਂ ਸਕੂਲ ਵਿਦਿਆਰਥੀਆਂ ਲਈ ਫਿਰ ਮੈਂ ਕਿਤਾਬ ਲਿਖੀ ਸਕੂਲ ਅਤੇ ਖੇਡਾਂ ਨਾਮ ਦੀ। ਅਤੇ ਓਲੰਪਿਕ ਜਿਹੜਾ ਦੇਖੋ ਸਫ਼ਰ ਹੈ, ਜਿਹੜਾ ਓਲੰਪਿਕ ਖੇਡਾਂ ਦਾ ਸਫ਼ਰ ਹੈ, ਦੁਨੀਆ ਦਾ ਸਭ ਤੋਂ ਪ੍ਰਾਚੀਨ ਸਫ਼ਰ ਹੈ। ਓਲੰਪਿਕ ਖੇਡਾਂ ਦੁਨੀਆ ਦੀਆਂ ਸਭ ਤੋਂ ਪ੍ਰਾਚੀਨ ਖੇਡਾਂ ਨੇ। ਜਦੋਂ ਇਨਸਾਨ ਉਹਨਾਂ ਬਾਰੇ ਨਹੀਂ ਨਾ ਜਾਣੇਗਾ, ਚਾਹੇ ਉਹ ਖਿਡਾਰੀ ਹੈ ਚਾਹੇ ਆਮ ਇਨਸਾਨ ਹੈ, ਤਾਂ ਉੱਥੇ ਖੇਡ ਵਾਤਾਵਰਨ ਪੈਦਾ ਨਹੀਂ ਹੋ ਸਕਦਾ। ਫਿਰ ਪਹਿਲਾਂ ਮੈਂ ਆਪਣੀ ਅਗਲੀ ਕਿਤਾਬ ਓਲੰਪਿਕ ਖੇਡਾਂ 776 BC ਤੋਂ ਹੁਣ ਤੱਕ ਲਿਖੀ, ਯਾਨੀ ਕਿ 776 BC, ਈਸਾ ਤੋਂ 776 ਸਾਲ ਪਹਿਲਾਂ ਓਲੰਪਿਕ ਖੇਡਾਂ ਜਿਹੜੀਆਂ ਸ਼ੁਰੂ ਹੋਈਆਂ, ਉਹ ਹੁਣ ਤੱਕ ਚੱਲਦੀਆਂ ਚੱਲਦੀਆਂ ਕਿੱਦਾਂ ਹੁਣ ਤੱਕ ਪਹੁੰਚੀਆਂ ਨੇ, ਉਹ 2020 ਤੱਕ ਜਿਹੜੀਆਂ ਖੇਡਾਂ ਨੇ ਉਹਦੇ ਵਿੱਚ ਮੈਂ ਬਿਆਨ ਕੀਤਾ। ਅਤੇ ਹੁਣ ਜਿਹੜੀ ਲੇਟੈਸਟ ਕਿਤਾਬ ਆਈ ਹੈ ਉਹ ਪੈਰਿਸ ਓਲੰਪਿਕ ਕਿਤਾਬ, ਪੈਰਿਸ ਓਲੰਪਿਕ 2024, ਇਹ ਉਹਦੀ 776 BC ਤੋਂ ਹੁਣ ਤੱਕ ਦੀ ਕਿਤਾਬ ਜਿਹੜੀ ਲੜੀ ਹੈ ਉਹਨੂੰ ਅੱਗੇ ਵਧਾਉਣ ਦੀ ਕਿਤਾਬ ਹੈ। ਇਹਦੇ ਵਿੱਚ ਮੈਂ ਪੈਰਿਸ ਓਲੰਪਿਕ ਦਾ ਪੂਰਾ ਸਫ਼ਰ ਲਿਖਿਆ, ਜੋ ਮੈਂ ਆਪਣੇ ਫੇਸਬੁੱਕ, WhatsApp, Instagram, Twitter ਜ਼ਰੀਏ ਆਪਣੇ ਖੇਡ ਪ੍ਰੇਮੀਆਂ ਨੂੰ ਪੈਰਿਸ ਓਲੰਪਿਕ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਮੈਂ ਉਹ ਓਲੰਪਿਕ ਖੇਡਾਂ ਦਾ ਜਿਹੜਾ ਸਫ਼ਰ ਹੈ ਪੈਰਿਸ ਦਾ, ਉਹ ਸਾਰਾ ਇਹਦੇ 'ਚ ਬਿਆਨ ਕੀਤਾ ਕਿ ਓਲੰਪਿਕ ਖੇਡਾਂ ਪੈਰਿਸ ਦੀਆਂ ਕਿਵੇਂ ਰਹੀਆਂ, ਕਿੱਦਾਂ ਸ਼ੁਰੂਆਤ ਹੋਈ, ਕਿਵੇਂ ਅਲੋਟਮੈਂਟ ਹੋਈ ਪੈਰਿਸ ਨੂੰ, ਅਤੇ ਸਾਡੇ ਭਾਰਤੀ ਖਿਡਾਰੀ ਕਿੰਨੇ ਗਏ, ਕਿਹਦੇ ਮੈਡਲ ਆਏ, ਔਰ ਕਿਹੜੀਆਂ ਕਿਹੜੀਆਂ ਵਿਵਾਦਿਤ ਘਟਨਾਵਾਂ ਉੱਥੇ ਰਹੀਆਂ, ਕਿਹੜੇ ਕਿਹੜੇ ਸਾਡੇ ਜਿਹੜੇ ਤਗਮੇ ਨੇ ਉਹ ਹੱਥੋਂ ਤਿਲਕੇ ਸਾਡੇ। ਔਰ ਇਹਦੇ ਵਿੱਚ ਨਾਲ ਦੀ ਨਾਲ ਮੈਂ ਜੋ ਹੈ ਉਹ ਪੈਰਾਲੰਪਿਕ ਬਾਰੇ ਵੀ ਇਹਦੇ 'ਚ, ਕਿਉਂਕਿ ਸਾਡੇ ਪੈਰਾਲੰਪੀਅਨ ਜਿਹੜੇ ਹੈਗੇ ਆ ਉਹਨਾਂ ਨੇ ਇਸ ਵਾਰ ਇਤਿਹਾਸ ਰਚਿਆ, 29 ਤਗਮੇ ਉਹਨਾਂ ਨੇ ਦੇਸ਼ ਨੂੰ ਦਿੱਤੇ ਨੇ ਔਰ ਬਹੁਤ ਵਧੀਆ ਜੇ ਕਹਿ ਦਈਏ ਆਪਾਂ ਉਹਨਾਂ ਦੀ ਪਰਫੋਰਮੈਂਸ ਰਹੀ ਹੈ। ਔਰ ਇਸ ਕਿਤਾਬ ਨੂੰ ਜਿਹੜਾ ਲੋਕ ਅਰਪਣ ਵੀ ਸਾਡੇ ਮਾਣ ਮੱਤੇ ਤੀਰਅੰਦਾਜ਼ ਹਰਵਿੰਦਰ ਸਿੰਘ, ਜੋ ਕਿ ਪਹਿਲਾ ਪੈਰਾਲੰਪੀਅਨ ਤੀਰਅੰਦਾਜ਼ ਹੈ ਜਿਹਨੇ ਸਾਨੂੰ ਸਾਡੇ ਦੇਸ਼ ਨੂੰ ਸੋਨ ਤਗਮਾ ਇਹਨਾਂ ਖੇਡਾਂ ਦੇ ਵਿੱਚ ਲੈ ਕੇ ਦਿੱਤਾ, ਉਸ ਮਾਣ ਮੱਤੇ ਖਿਡਾਰੀ ਵੱਲੋਂ ਇਸ ਕਿਤਾਬ ਨੂੰ ਰਿਲੀਜ਼ ਕਰਵਾਇਆ ਗਿਆ ਪਿਛਲੇ ਦਿਨੀ।